Punjabi Tabsra ਤੇ ਤੁਹਾਡਾ ਬਹੁਤ-ਬਹੁਤ ਸਵਾਗਤ। ਦੋਸਤੋ, ਅੱਜ ਆਪਾਂ ਗੱਲ ਕਰਦੇ ਹਾਂ ਆਦਤਾਂ ਬਾਰੇ ਕਿ ਬੰਦਾ ਜਿਹੜਾ ਹੁੰਦਾ ਉਹ ਆਪ ਕੁਛ ਨਹੀਂ ਹੁੰਦਾ ਅਤੇ ਉਹ ਆਪਣੇ ਆਦਤਾਂ ਦੀ ਪੈਦਾਇਸ਼ ਹੁੰਦਾ। ਜੇ ਆਪਾਂ ਕਹਿ ਲਈਏ, man is the product of his or her habits. ਜੋ ਅਸੀਂ ਕੰਮ ਕਰਦੇ ਹਾਂ ਉਹਦੇ ਆਧਾਰ 'ਤੇ, ਜੋ ਅਸੀਂ ਬੀਜਦੇ ਹਾਂ ਉਹੀ ਅਸੀਂ ਵੱਢਦੇ ਹਾਂ। ਜਿਹੋ ਜਿਹਾ ਅਤੇ ਆਦਤਾਂ, ਜੇ ਅਸੀਂ ਮੋਟੇ ਤੌਰ 'ਤੇ ਗੱਲ ਕਰੀਏ, ਆਦਤਾਂ ਚੰਗੀਆਂ ਅਤੇ ਮਾੜੀਆਂ, ਪਰ ਆਪਾਂ ਜਿਹੜੀਆਂ ਆਦਤਾਂ ਦੀ ਗੱਲ ਕਰਨੀ ਆ ਮਹਿੰਗੀਆਂ ਅਤੇ ਸਸਤੀਆਂ, ਪੈਸਿਆਂ ਦੇ ਪੁਆਇੰਟ ਆਫ View ਤੋਂ। ਆਦਤਾਂ ਜਿਹੜੀਆਂ ਦੋ ਤਰ੍ਹਾਂ ਦੀਆਂ ਨੇ, ਇੱਕ ਮਹਿੰਗੀਆਂ ਅਤੇ ਇੱਕ ਸਸਤੀਆਂ। ਅਤੇ ਅਗਲੀ ਗੱਲ ਇਹਦੇ ਨਾਲ ਜੁੜਦੀ ਇਹ ਆ ਕਿ ਕਦੇ ਵੀ ਜਿਹੜੀਆਂ ਮਹਿੰਗੀਆਂ ਆਦਤਾਂ ਨੇ ਉਹ ਚੰਗੀਆਂ ਨਹੀਂ ਹੁੰਦੀਆਂ, ਖਾਸ ਤੌਰ 'ਤੇ ਸਾਡੀ ਸਿਹਤ ਲਈ ਅਤੇ ਸਾਡੀ ਜੀਵਨ ਸ਼ੈਲੀ ਲਈ ਤਾਂ ਬਿਲਕੁਲ ਹੀ ਚੰਗੀਆਂ ਨਹੀਂ ਹੁੰਦੀਆਂ। ਅਤੇ ਦੂਸਰੇ ਪਾਸੇ ਜਿਹੜੀ ਘੱਟ ਪੈਸਿਆਂ ਵਾਲੀਆਂ ਸਾਦੀਆਂ ਅਤੇ ਸਸਤੀਆਂ ਆਦਤਾਂ ਨੇ ਉਹ ਸਾਡੇ ਲਈ ਬਹੁਤ ਵਧੀਆ ਹੁੰਦੀਆਂ ਨੇ, ਉਹ ਸਾਡੀ ਖਾਸ ਤੌਰ 'ਤੇ ਸਿਹਤ ਲਈ ਬਹੁਤ ਵਧੀਆ ਹੁੰਦੀਆਂ ਨੇ। ਮੈਂ ਤੁਹਾਨੂੰ ਯਾਦ ਦਵਾ ਦਿਆਂ ਕਿ ਅਸੀਂ ਜੇ ਸਵੇਰੇ ਉੱਠਦੇ ਹਾਂ, ਉੱਠ ਕੇ ਅੱਧਾ ਕਿਲੋਮੀਟਰ, ਅੱਧਾ ਘੰਟਾ, 2 ਕਿਲੋਮੀਟਰ, ਕਿਲੋਮੀਟਰ ਜਿੰਨੀ ਹੈ ਭੱਜ ਆਈਏ, ਰਨਿੰਗ ਕਰ ਆਈਏ, ਜੋਗਿੰਗ ਕਰ ਆਈਏ, ਤਾਂ ਉਹਦੇ 'ਤੇ ਸਾਡਾ ਪੈਸਾ ਕੋਈ ਨਹੀਂ ਖਰਚ ਹੁੰਦਾ, ਪਰ ਸਾਡਾ ਸਰੀਰ ਹੈ ਜਿਹੜਾ ਉਹ ਬਹੁਤ ਰਿਸ਼ਟ ਪੁਸ਼ਟ ਹੋ ਜਾਂਦਾ। ਬਜਾਏ ਇਸ ਗੱਲ ਦੇ ਕਿ ਅਸੀਂ 1000 ਰੁਪਈਆ ਮਹੀਨਾ ਜਿੰਮ ਦਾ ਭਰ ਕੇ ਜਾਈਏ, ਉੱਥੇ ਪ੍ਰੈਕਟਿਸ ਕਰੀਏ, ਤਾਂ ਉਹਦਾ ਫਾਇਦਾ ਆਊਟਡੋਰ ਦਾ ਇਹ ਹੈ ਕਿ ਸਾਡੀ ਸਿਹਤ ਅੱਛੀ ਬਣਦੀ ਆ। ਸੇਮ ਐਜ ਅਸੀਂ ਕੋਈ ਐਨਰਜੀ ਡਰਿੰਕ ਕੋਈ ਬਾਜ਼ਾਰ 'ਚ ਜਿਹੜੇ ਮਿਲਦੇ ਆ ਉਹ 20-50 ਰੁਪਈਏ ਲੈ ਕੇ ਖਰਚ ਲਈਏ ਅਤੇ ਇੱਕ ਪਾਣੀ ਦੀ ਬੋਟਲ ਪੀ ਲਈਏ, ਅਤੇ ਪਾਣੀ ਦੀ ਬੋਟਲ ਆ ਜਿਹੜੀ ਉਹ ਜ਼ਿਆਦਾ ਗੁਣਾਕਾਰੀ ਆ। ਅਤੇ ਪਿਛਲੇ ਸਮੇਂ ਦੇ ਵਿੱਚ ਦੋਸਤੋ ਅਸੀਂ ਦੇਖਦੇ ਸੀ ਕਿ ਬਜ਼ੁਰਗ ਸਾਡੇ ਕਿੱਕਰ ਦੀ ਦਾਤਣ ਕਰਦੇ ਸੀ, ਨਿੰਮ ਦੀ ਦਾਤਣ ਕਰਦੇ ਸੀ, ਤੋੜ ਲੈਂਦੇ ਸੀ, ਕੋਈ ਖਰਚ ਨਹੀਂ ਹੁੰਦਾ ਸੀ। ਅਤੇ ਅੱਜ ਅਸੀਂ ਮਹਿੰਗੇ ਤੋਂ ਮਹਿੰਗੇ ਜਿਹੜੇ ਟੁੱਥਪੇਸਟ ਆ, ਬਰੱਸ਼ ਆ, ਉਹ ਲੈ ਕੇ ਆਉਂਦੇ ਹਾਂ ਅਤੇ ਸਾਡੇ ਅੰਦਰ ਕਿੰਨੀਆਂ ਚੀਜ਼ਾਂ ਲੰਘ ਰਹੀਆਂ ਨੇ, ਉਹਨਾਂ ਦੇ ਵਿੱਚ ਜੋ ਪ੍ਰੀਜ਼ਰਵਰ ਵਗੈਰਾ ਪਾਏ ਹੁੰਦੇ ਨੇ। ਸੋ ਮੇਰਾ ਮੋਟੇ ਤੌਰ 'ਤੇ ਕਹਿਣ ਦਾ ਭਾਵ ਇਹ ਆ ਕਿ ਜੇ ਅਸੀਂ ਮੋਠਾਂ ਦੀ ਦਾਲ ਅਤੇ ਬਾਜਰੇ ਦੀ ਖਿਚੜੀ ਜੋ ਕਿ ਛੱਟ ਕੇ ਬਣਾਉਂਦੀਆਂ ਹੁੰਦੀਆਂ ਸਾਡੀਆਂ ਮਾਤਾਵਾਂ, ਉਸ ਪਾਸੇ ਚਲੋ ਆਪਾਂ ਨਹੀਂ ਮੁੜ ਸਕਦੇ, ਉਸ ਸਾਡੇ ਕੋਲ ਸਮੇਂ ਦੀ ਘਾਟ ਆ, ਜਾਂ ਅਸੀਂ ਕਹੀਏ ਵੀ ਘਰੇ ਸਬਜ਼ੀਆਂ ਨਹੀਂ ਉਗਾ ਸਕਦੇ, ਘਰੇ ਮੱਝ ਨਹੀਂ ਰੱਖ ਸਕਦੇ, ਪਰ ਫਿਰ ਵੀ ਸਾਨੂੰ ਕਿਤੇ ਨਾ ਕਿਤੇ ਜਿਹੜੀਆਂ ਇਹ ਮਹਿੰਗੀਆਂ ਅਤੇ ਸਸਤੀਆਂ ਆਦਤਾਂ, ਆਮ ਤੌਰ 'ਤੇ ਕੀ ਹੁੰਦਾ, ਜਿਹੜੇ ਵਿਅਕਤੀ ਦੀ ਜੀਵਨ ਸਾਦਾ, ਜਿਹਨੇ ਦੋ ਫੁਲਕੇ ਸਵੇਰੇ ਦੋ ਸ਼ਾਮ ਨੂੰ ਖਾ ਲੈਣੇ ਨੇ ਅਤੇ ਉਹਦਾ ਰੂਟੀਨ ਆ, ਅਤੇ ਤੁਸੀਂ ਦੇਖ ਲਓ ਕਿ ਜੇਕਰ ਆਪਾਂ ਨੂੰ ਇਹ ਹੋਵੇ ਵੀ ਆਪਾਂ 2-4 ਦਿਨ ਦੋਸਤਾਂ ਨਾਲ ਬੈਠਾਂਗੇ ਤਾਂ ਉੱਥੇ ਜੇਬ ਆ ਜਿਹੜੀ ਉਹ ਖਾਲੀ ਹੋ ਜਾਂਦੀ ਆ।
ਤਾਂ ਇਹਨਾਂ ਚੀਜ਼ਾਂ ਹੈ ਤਾਂ ਇਹ ਛੋਟੀਆਂ, ਜਾਂ ਅਸੀਂ ਕਹਿ ਲਈਏ ਕੋਈ ਰਿਸ਼ਤੇਦਾਰ ਆ ਗਿਆ, ਕੋਈ ਦੋਸਤ ਮਿੱਤਰ ਆ ਗਿਆ ਅਤੇ ਅਸੀਂ ਲੰਚ ਬਾਹਰੋਂ ਕਰਵਾਤਾ ਜਾਂ ਅਸੀਂ ਸ਼ਾਮ ਨੂੰ ਡਿਨਰ ਬਾਹਰੋਂ ਕਰਵਾਤਾ, ਤਾਂ ਉਹਦੇ ਨਾਲ ਕੀ ਹੁੰਦਾ, ਉੱਥੇ ਪੈਸੇ ਵੀ ਵੱਧ ਲੱਗਦੇ ਨੇ ਅਤੇ ਉਹ ਚੀਜ਼ਾਂ ਦੀ ਕੋਈ ਗਰੰਟੀ ਵੀ ਨਹੀਂ ਕਿ ਉਹ ਚੀਜ਼ਾਂ ਸਾਡੀ ਸਿਹਤ ਲਈ ਅੱਛੀਆਂ ਹੋਣ। So always eat home made products. ਆਪਾਂ ਹਮੇਸ਼ਾ ਘਰ ਪੱਕਿਆ ਹੋਈਆਂ ਚੀਜ਼ਾਂ ਜਿਹੜੀਆਂ ਉਹਨੂੰ ਪਹਿਲ ਦੇਈਏ, ਤਾਂ ਉਹਦੇ ਵਿੱਚ ਇੱਕ ਖਾਸ ਤਰ੍ਹਾਂ ਦੀ ਜਿਹੜੀ ਆਪਾਂ ਪ੍ਰਾਰਥਨਾ ਵਾਲੀ ਗੱਲ ਕੀਤੀ ਸੀ ਉਹ ਵੀ ਹੁੰਦੀ ਆ। ਉਹਦੇ ਵਿੱਚ ਇੱਕ ਖਾਸ ਤਰ੍ਹਾਂ ਦਾ ਜਿਹੜਾ ਘਰੇ ਪੱਕਿਆ ਭੋਜਨ ਹੁੰਦਾ ਸਾਡਾ, ਉਹਦੇ ਵਿੱਚ ਔਰਾ ਵੀ ਹੁੰਦਾ। ਸੋ ਸਾਨੂੰ ਅੱਜ ਬਹੁਤ ਬਹੁਤ ਲੋੜ ਹੈ ਖਾਣ ਪਾਣ ਦੀ। ਦੋ ਤਰ੍ਹਾਂ ਦੀਆਂ ਚੀਜ਼ਾਂ ਨਾ, ਇੱਕ ਅਸੀਂ ਜੋ ਤਨ ਨੂੰ ਦਿੰਦੇ ਹਾਂ ਖਾਣ ਵਾਲੀਆਂ ਚੀਜ਼ਾਂ ਅਤੇ ਜੋ ਮਨ ਨੂੰ ਦਿੰਦੇ ਹਾਂ। ਮਨ ਨੂੰ ਜੇ ਅਸੀਂ ਨਫ਼ਰਤ, ਈਰਖਾ, ਸਾੜਾ ਉਹ ਦੇਵਾਂਗੇ ਤਾਂ ਉਹੀ ਚੀਜ਼ ਫੁੱਟੂਗੀ, ਅਤੇ ਜੇ ਤਨ ਨੂੰ ਅਸੀਂ ਕੋਈ ਤਲੀਆਂ ਫਲੀਆਂ ਚੀਜ਼ਾਂ ਜਾਂ ਜਿਹੜੀਆਂ ਅੱਜ ਡੱਬਾ ਬੰਦ ਪਲਾਸਟਿਕ ਦੇ ਅਸੀਂ ਕਹਿ ਦਿੰਦੇ ਹਾਂ ਬੱਚਿਆਂ ਨੂੰ ਕੁਰਕੁਰੇ ਅਤੇ ਜਿਹੜੇ ਲੇਜ਼ ਆਉਂਦਾ ਵੀ ਉਹਦੇ ਵਿੱਚ ਉਹਦਾ ਸਾਈਜ਼ ਵਧੀਆ ਬਣਾਉਣ ਲਈ, ਉਹਨੂੰ ਸੋਹਣਾ ਬਣਾਉਣ ਲਈ, ਉਹਨੂੰ ਕਰੰਚੀ ਬਣਾਉਣ ਲਈ, ਤਾਂ ਉਹਦੇ ਲਈ ਅੱਜ ਜਿਹੜੇ ਦੁਨੀਆ ਦੇ ਸਿਹਤ ਵਿਗਿਆਨੀ ਨੇ ਜਾਂ ਜਿਹੜੇ ਖਾਣ ਪੀਣ ਦੀਆਂ ਚੰਗੀਆਂ ਆਦਤਾਂ ਨਾਲ ਜੁੜੀਆਂ ਹੋਈਆਂ ਸੰਸਥਾਵਾਂ, ਉਹ ਚੀਕ ਚੀਕ ਕੇ ਕਹਿ ਰਹੀਆਂ ਨੇ ਵੀ ਭਾਈ ਆਪਾਂ ਇਹਨਾਂ ਤੋਂ ਬਚੋ। ਸੋ ਦੋਸਤੋ, ਇਹਨਾਂ ਤੋਂ ਬਚਣ ਦੀ ਲੋੜ ਹੈ। ਅਸੀਂ ਬਹੁਤ ਅਦਭੁਤ ਹਾਂ ਬ੍ਰਹਿਮੰਡ ਦੇ ਵਿੱਚ ਮਨੁੱਖ। ਤੁਸੀਂ ਦੇਖੋ ਕਿ ਆਪਾਂ ਆਪਣੇ ਵਰਗਾ ਬੰਦਾ ਦੁਨੀਆ 'ਤੇ ਕੋਈ ਹੋਰ ਨਹੀਂ। ਅਤੇ ਇਸ ਕਰਕੇ ਜਦੋਂ ਸਾਨੂੰ ਕੁਦਰਤ ਨੇ ਸਾਜਿਆ ਤਾਂ ਉਹ ਕਹਿੰਦੇ ਹੁੰਦੇ ਆ ਨਾ ਵੀ ਸਾਨੂੰ ਸਾਜਣ ਤੋਂ ਬਾਅਦ ਉਹ ਸੈਂਚਾ ਹੀ ਤੋੜਤਾ ਤਾਂ ਕਿ ਸਾਡੇ ਵਰਗਾ ਬੰਦਾ ਦੁਨੀਆ 'ਤੇ ਕੋਈ ਹੋਰ ਨਾ ਆ ਸਕੇ। ਅਸੀਂ ਇੰਨੇ ਅਦਭੁਤ ਹਾਂ। ਇਸ ਲਈ ਆਪਣਾ ਖੂਬ ਆਪਣੀ ਹੋਂਦ ਨੂੰ, ਆਪਣੀ ਹਸਤੀ ਨੂੰ ਬਹੁਤ ਪਿਆਰ ਕਰੋ ਕਿ ਅਸੀਂ ਦੁਨੀਆ 'ਤੇ ਇਕੱਲੇ ਹੀ ਹਾਂ ਜਿਹੜੇ ਇੰਨੇ ਯੂਨੀਕ ਪਰਸਨੈਲਿਟੀ ਹਾਂ। ਅਸੀਂ ਅਦਭੁਤ ਹਾਂ, ਅਸੀਂ ਸ਼ਾਨਦਾਰ ਹਾਂ, ਅਸੀਂ ਦਿਆਲੂ ਹਾਂ, ਅਸੀਂ ਬਹੁਤ ਤਾਕਤਵਰ ਹਾਂ ਅਤੇ ਅਸੀਂ ਕੁਝ ਵੀ ਕਰਨ ਦੀ ਸਮਰੱਥਾ ਜਿਹੜੀ ਉਹ ਰੱਖਦੇ ਹਾਂ, ਬਸ਼ਰਤੇ ਸਾਡੇ ਜਿਹੜੇ ਸੁਪਨੇ ਨੇ ਜਾਂ ਸਾਡੀ ਇੱਛਾਵਾਂ ਨੇ, ਉਹਨਾਂ ਦੀ ਉਮੀਦ ਹੈ ਜਿਹੜੀ ਉਹ 'ਚ ਜਜ਼ਬਾ ਹੋਵੇ, ਉਹਦੇ ਵਿੱਚ ਜੋਸ਼ ਹੋਵੇ, ਉਹਦੇ ਵਿੱਚ ਹੁਲਾਸ ਹੋਵੇ ਅਤੇ ਇਹ ਨਾ ਹੋਵੇ ਕਿ ਉਹਦੇ ਵਿੱਚ ਕੋਈ ਚੀਜ਼ ਇਸ ਤਰ੍ਹਾਂ ਦੀ ਹੋਵੇ ਜਿਹੜੀ ਡਰ ਪੈਦਾ ਕਰਦੀ ਹੋਵੇ, ਜਾਂ ਅਸੀਂ ਕੰਮ ਸ਼ੁਰੂ ਕਰਦੇ ਹਾਂ ਪਹਿਲਾਂ ਹੀ ਡਰ ਖੜ੍ਹਾ ਕਰ ਲੈਂਦੇ ਹਾਂ। ਸੋ ਸਾਡੀ ਜਿਹੜੀ ਬੁਨਿਆਦ ਆ, ਸਾਡੀ ਅੱਗੇ ਵਧਣ ਦੀ ਬੁਨਿਆਦ ਆ, ਉਹਦੇ 'ਤੇ ਹੌਸਲਾ ਅਤੇ ਜੋਸ਼ ਹੋਣਾ ਜ਼ਰੂਰੀ ਆ। ਸੋ ਅਖੀਰ ਦੇ ਵਿੱਚ ਚੰਗੀਆਂ ਆਦਤਾਂ ਪਾਈਏ। ਮਨੋਵਿਗਿਆਨੀ ਕਹਿੰਦੇ ਨੇ ਕਿ ਜਿਹੜਾ ਬੰਦਾ ਕੰਮ ਲਗਾਤਾਰ 19 ਦਿਨ ਕਰ ਲੈਂਦਾ ਤਾਂ ਉਹ ਫਿਰ ਜਿਹੜੀ ਰੈਪੂਟੇਸ਼ਨ ਆ ਉਹਦੀ ਕਰਦਾ ਅਤੇ ਉਸ ਤੋਂ ਬਾਅਦ ਅਸੀਂ ਉਹੋ ਜਿਹੇ ਮਨੁੱਖ ਹੀ ਅਸੀਂ ਬਣਦੇ ਹਾਂ। ਸੋ ਬਾਰਿਸ਼ ਸ਼ਾਹ ਨਾ ਆਦਤਾਂ ਜਾਂਦੀਆਂ, ਭਾਵੇਂ ਕੱਟੀਏ ਪੋਰੀਆਂ ਪੋਰੀਆਂ ਜੀ। ਅਤੇ ਜੇ ਆਪਾਂ ਕਹਿ ਦਈਏ ਇੱਕ ਬੰਦੇ ਨੂੰ ਘਿਓ ਦੇ ਦਈਏ ਨਾ, ਘਿਓ ਉਹ ਵੀ ਮਾੜਾ। ਸੋ ਥੋੜ੍ਹਾ ਥੋੜ੍ਹਾ ਟੇਸਟ, ਥੋੜ੍ਹਾ ਥੋੜ੍ਹਾ ਸੰਤੁਲਨ, ਚੰਗੀਆਂ ਸਿਹਤਮੰਦ ਆਦਤਾਂ ਵੱਲ ਮੁੜੀਏ। ਖਾਸ ਤੌਰ 'ਤੇ ਸਾਡੇ ਪੰਜਾਬੀ ਜਗਤ ਨੂੰ, ਜਿੱਥੇ ਵੀ ਦੇਸ਼ਾਂ ਵਿਦੇਸ਼ਾਂ ਵਿੱਚ, ਦੇਸ਼ ਦੁਨੀਆ ਵਿੱਚ ਵਸਦੇ ਨੇ, ਜਿਹੜੇ ਮੈਂ ਬੋਲ ਰਿਹਾ ਪੰਜਾਬੀ ਭਾਸ਼ਾ ਨੂੰ ਸਮਝਦੇ ਨੇ ਅਤੇ ਪੰਜਾਬੀ ਦੇ ਰਾਹੀਂ ਆਪਣੀ ਗੱਲਬਾਤ ਕਰਦੇ ਨੇ। ਤੇ ਸਾਰਿਆਂ ਨੂੰ ਮੇਰਾ ਸੰਦੇਸ਼ ਆ ਕਿ ਆਪਾਂ, Punjabi Tabsra ਦਾ ਸੰਦੇਸ਼ ਆ ਕਿ ਆਪਾਂ ਇਹਨਾਂ ਚੀਜ਼ਾਂ ਨਾਲ ਜੁੜੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।